ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਸਾਰੇ ਹੈਂਡ ਵਰਕ ਦੇ ਵਿੱਚ ਸੂਟ ਹੋਣਗੇ, ਕੁਝ ਅਲੱਗ ਕਨਸੈਪਟ ਦੇ ਵਿੱਚ ਬ੍ਰੋਕੇਟ ਦੇ ਸੂਟ ਹੋਣਗੇ ਤੇ ਬ੍ਰੋਕੇਟ ਦੀ ਬਾਟਮਸ ਦੇ ਵਿੱਚ ਹੋਣਗੇ ਤੇ ਇੱਕ ਆਰੀ ਵਰਕ ਦੇ ਵਿੱਚ ਤੁਹਾਨੂੰ ਲੇਟੈਸਟ ਕਲੈਕਸ਼ਨ ਦਿਖਾਵਾਂਗੇ। ਪ੍ਰਾਈਸ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌਂ, ਸਵਾ ਨੌਂ, ਸਾਢੇ ਨੌਂ, ਇੰਨੇ ਕੁ ਟਾਈਮ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹੈ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਕੱਪੜਾ ਜੋ ਆਪਾਂ ਨੂੰ ਵੈਦਰ ਦੇ ਅਕੋਰਡਿੰਗ ਚਾਹੀਦਾ ਹੁੰਦਾ ਹੈ, ਫੰਕਸ਼ਨ ਦੇ ਅਕੋਰਡਿੰਗ, ਜਿਵੇਂ ਦਾ ਮਰਜ਼ੀ ਡੇਲੀ ਵੀਅਰ, ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰੇ ਬੈਠੇ ਪ੍ਰੋਵਾਈਡ ਕਰਦੇ ਹਾਂ ਜੀ ਆਪਾਂ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਰਚੇਜ਼ ਕਰਨੇ ਆ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰ ਸਕਦੇ ਹੋ। ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਆਪਣੀ ਸ਼ਾਪ ਖੁੱਲੀ ਹੁੰਦੀ ਹੈ, ਕੋਈ ਵੀ ਇਸ ਦੇ ਵਿੱਚ ਆਪਾਂ ਬੰਦ ਨਹੀਂ ਕਰਦੇ ਵਿੱਚ ਨੂੰ। ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸ਼ਾਪ ਤੇ ਆ ਸਕਦੇ ਹੋ। ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ ਆਪਣੀ। ਬਹੁਤ ਈਜ਼ੀ ਹੈ ਸ਼ਾਪ ਤੁਹਾਨੂੰ ਲੱਭਣੀ ਤੇ ਬੜੀ ਪਿਆਰੀ ਕਲੈਕਸ਼ਨ ਹੈ। ਤੇ ਕੋਰੀਅਰ ਚਾਰਜਿਸ ਮੈਂ ਹਰ ਰੋਜ਼ ਦੱਸਦੀ ਹੁੰਨੀ ਆ, ਅੱਜ ਵੀ ਤੁਹਾਨੂੰ ਦੱਸਦੀ ਆ, ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਪੇਮੈਂਟ ਕਰਨੀ ਹੁੰਦੀ ਹੈ ਤੇ ਨਾਲ ਦੀ ਨਾਲ ਆਪਣੇ ਕੋਰੀਅਰ ਚਾਰਜਿਸ ਕਨਫਰਮ ਕਰਕੇ ਤਾਂ ਨਾਲ ਹੀ ਪੇਮੈਂਟ ਇਕੱਠੀ ਕਰ ਦਿਆ ਕਰੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰਸਟ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ ਬ੍ਰੋਕੇਟ ਦੀ ਸ਼ਰਟ ਹੈ, ਬਿਲਕੁਲ ਸੌਫਟ ਬ੍ਰੋਕੇਟ ਹੈ। ਹੁਣ ਜਿਹੜੀਆਂ ਬ੍ਰੋਕੇਟਸ ਆ ਗਈਆਂ ਐਵੇਂ, ਜਿਹੜੇ ਹੈਲਦੀ ਆ ਉਹਨਾਂ ਨੂੰ ਇਹ ਨਾ ਲੱਗੇ ਵੀ ਅਸੀਂ ਹੋਰ ਮੋਟੇ ਲੱਗਾਂਗੇ, ਹਨਾ। ਹੁਣ ਜਿਹੜੀ ਬ੍ਰੋਕੇਟ ਆ ਗਈ, ਬਹੁਤ ਸੌਫਟ ਦੇ ਵਿੱਚ ਬ੍ਰੋਕੇਟ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਛੋਟੀ ਪ੍ਰਿੰਟ ਦੇ ਵਿੱਚ ਇਹ ਹੈਗਾ, ਗੋਲਡਨ ਪ੍ਰਿੰਟ ਦੇ ਵਿੱਚ ਅੰਬੀ ਵਾਲਾ ਪ੍ਰਿੰਟ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ, ਰਸਟ ਕਲਰ ਦੇ ਵਿੱਚ ਸੂਟ ਹੈ, ਸਾਰਾ ਇਹ ਤੇ ਹੈਂਡ ਵਰਕ ਹੈ। ਨੈਕ ਬੜਾ ਪਿਆਰਾ ਬਣਿਆ ਹੈਂਡ ਵਰਕ ਦੇ ਵਿੱਚ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਇਹ ਹੈਵੀ ਕਲੀ ਹੈ ਨੀਚੇ ਤੱਕ। ਤੇ ਇਹਦਾ ਆਪਾਂ ਘੇਰਾ ਨਹੀਂ ਬਣਾਇਆ, ਸਾਈਡ ਤੇ ਆ ਜਾਣੀ ਹੈ ਜੀ ਇਹ, ਕਿਉਂਕਿ ਘੇਰੇ ਨਾਲ ਥੋੜਾ ਲੈਂਥ ਦਾ ਇਸ਼ੂ ਸਾਨੂੰ ਕਈ ਸੂਟਾਂ ਦਾ ਆ ਜਾਂਦਾ, ਪਰ ਇਹਦਾ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਉੱਪਰ ਤੋਂ ਜਿੰਨਾ ਮਰਜ਼ੀ ਤੁਸੀਂ ਆਪਣਾ ਇੱਧਰ ਤੋਂ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਤਾਂ ਹੋ ਗਿਆ ਫਰੰਟ ਤੇ ਸਲੀਵਸ ਹੈਵੀ ਹੈ ਜੀ ਇਹਦੀਆਂ, ਬਾਜੂ ਤੇ ਪੂਰਾ ਹੈਵੀ ਵਰਕ ਕੀਤਾ ਹੋਇਆ। ਦੇਖੋ, ਇਹ ਅੰਬੀ ਉੱਪਰ ਵਾਲੀ ਸਾਈਡ ਆ ਜਾਣੀ, ਇਸ ਸਾਈਡ ਤੋਂ ਬਾਜੂ ਉੱਪਰ ਤੱਕ ਬਣਨੀ ਹੈ, ਬੜੀ ਪਿਆਰੀ।
ਬੜੀ ਪਿਆਰੀ ਲੁੱਕ ਦੇ ਵਿੱਚ ਸੂਟ ਰਸਟ ਕਲਰ ਦੇ ਵਿੱਚ ਹੈ। ਇਹ ਤਾਂ ਹੋ ਗਈ ਸ਼ਰਟ, ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ ਹੈ ਤੇ ਬਾਟਮ ਤੇ ਵੀ ਬੜਾ ਪਿਆਰਾ ਵਰਕ ਹੈ। ਇਹ ਬਾਟਮ ਤੇ ਵਰਕ ਆਣਾ, ਸਾਰਾ ਹੈਂਡ ਵਰਕ ਦੇ ਵਿੱਚ ਹੈ ਬਾਟਮ ਤੇ ਵਰਕ, ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਗੋਟਾ ਲੱਗਿਆ ਹੋਇਆ ਤੇ ਪੱਲਿਆਂ ਤੇ ਵੀ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਬੜਾ ਪਿਆਰਾ ਰਸਟ ਕਲਰ ਦੇ ਵਿੱਚ ਸੂਟ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਾਵੰਜਾ ਸੌ ਪ੍ਰਾਈਸ ਹੈ, ਬਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਪਹਿਲਾ ਸੂਟ ਬਾਵੰਜਾ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਸੇਮ ਦੇ ਵਿੱਚ ਆਪਣੇ ਕੋਲ ਬੜੇ ਸੋਹਣੇ ਡਾਰਕ ਚਾਰਟ ਹੈ ਇਹਨਾਂ ਦੇ ਨਾਲ ਦਾ, ਸੋਹਣੇ ਗੂੜੇ ਗੂੜੇ ਰੰਗ ਹੋਣਗੇ। ਇਹ ਰਸਟ ਕਲਰ ਦੇ ਵਿੱਚ ਸੀਗਾ। ਨੈਕਸਟ ਹੈਗਾ ਡਾਰਕ ਫਰੋਜ਼ੀ ਕਲਰ, ਬੜਾ ਸੋਹਣਾ ਜਿਹਾ ਫਰੋਜ਼ੀ ਹੈ। ਬ੍ਰੋਕੇਟ ਦੀ ਸ਼ਰਟ ਹੈ, ਬਿਲਕੁਲ ਸੌਫਟ ਬ੍ਰੋਕੇਟ ਦੇ ਵਿੱਚ ਅੰਬੀ ਵਾਲਾ ਪ੍ਰਿੰਟ ਤੇ ਇਹਦੇ ਵਿੱਚ ਨੈਕ ਤੇ ਸਾਰਾ ਹੈਂਡ ਵਰਕ, ਬਹੁਤ ਪਿਆਰਾ ਵਰਕ, ਨੀਚੇ ਤੱਕ ਪੂਰਾ ਹੈਵੀ ਫਰੰਟ ਹੈਵੀ ਕਾਰਨਰ ਤੇ ਆ ਜਾਣੇ ਜੀ ਜਦੋਂ ਆਪਾਂ ਆਪਣੇ ਚੌਕ ਬਣਨਗੇ। ਬਹੁਤ ਪਿਆਰਾ ਇਹ ਸੂਟ ਰੈਡੀ ਹੋਣਾ ਤੇ ਬਾਜੂ ਤੇ ਹੈਵੀ ਵਰਕ ਹੈ, ਸਲੀਵਸ ਤੇ ਹੈਵੀ ਵਰਕ। ਬੜੇ ਸੋਹਣੇ ਸਰਦਾਰੀ ਸੂਟ ਹੈ ਕਿਉਂਕਿ ਬ੍ਰੋਕੇਟ ਦਾ ਇਸ ਵਾਰੀ ਬਹੁਤ ਟ੍ਰੈਂਡ ਹੈ। ਇਹ ਆ ਗਈ ਸ਼ਰਟ, ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ। ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਸੋਹਣਾ ਹੈਂਡ ਵਰਕ ਹੋਇਆ ਬਾਟਮ ਤੇ। ਟ੍ਰੈਂਡ ਬਹੁਤ ਹੈ ਜੀ ਬ੍ਰੋਕੇਟ ਦੇ ਸੂਟਾਂ ਦਾ ਤੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ। ਸ਼ਰਟ ਤੇ ਫੁੱਲ ਹੈਵੀ ਵਰਕ ਹੈ, ਬਾਜੂ ਤੇ ਹੈਵੀ ਵਰਕ ਹੈ ਤੇ ਬਾਟਮ ਤੇ ਵਰਕ ਹੈ। ਦੁਪੱਟੇ ਦੀ ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ ਗੋਟੇ ਦੇ ਨਾਲ। ਦੇਖੋ ਕਿੰਨਾ ਪਿਆਰਾ ਦੁਪੱਟਾ, ਪੱਲਿਆਂ ਤੇ ਵੀ ਫਿਨਿਸ਼ਿੰਗ ਹੈ ਗੋਟੇ ਦੀ। ਇਹ ਲੁੱਕ ਆ ਜਾਣੀ ਸੂਟ ਦੀ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਯੈਲੋ ਕਲਰ, ਯੈਲੋ ਕਲਰ ਹੈ, ਬਹੁਤ ਸੋਹਣਾ, ਸਾਰਾ ਹੈਂਡ ਵਰਕ ਦੇ ਵਿੱਚ ਹੈ। ਨੈਕ ਤੇ ਸਾਰਾ ਨੀਚੇ ਤੱਕ ਦੇਖ ਸਕਦੇ ਹੋ ਤੁਸੀਂ, ਪੂਰੀ ਹੈਵੀ ਸ਼ਰਟ ਤੇ ਸਲੀਵਸ ਤੇ ਹੈਵੀ ਵਰਕ ਹੈ। ਕਰੇਪ ਦੀ ਬਾਟਮ ਤੇ ਬਾਟਮ ਤੇ ਵਰਕ, ਤੇ ਔਰਗੈਂਜ਼ਾ ਦੁਪੱਟਾ।
ਦੁਪੱਟੇ ਤੇ ਗੋਟੇ ਦੀ ਫਿਨਿਸ਼ਿੰਗ ਪ੍ਰੋਪਰ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬੜਾ ਹੀ ਪਿਆਰਾ ਮਜੰਟਾ ਕਲਰ। ਮਜੰਟਾ ਕਲਰ ਹੈ, ਬਿਲਕੁਲ ਸੌਫਟ ਬਰੋਕੇਟ ਹੈ। ਬਹੁਤ ਸੋਹਣੇ ਹੈਂਡ ਵਰਕ ਦੇ ਵਿੱਚ ਸੂਟ ਹੈ, ਪੂਰੇ ਸਾਰਾ ਹੱਥ ਦਾ ਕੰਮ ਹੋਇਆ। ਫਰੰਟ ਪੂਰਾ ਹੈਵੀ ਹੈ ਸ਼ਰਟ ਦਾ, ਸਲੀਵਸ ਹੈਵੀ ਹੈ। ਇਹ ਸਲੀਵਸ ਤੇ ਆ ਜਾਣਾ ਹੈਵੀ ਵਰਕ। ਮਜੰਟਾ ਕਲਰ ਦੀ ਬਾਟਮ ਕਰੇਪ ਦੀ ਤੇ ਬਾਟਮ ਤੇ ਵੀ ਵਰਕ ਹੈ। ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਗੋਟੇ ਦੀ ਫਿਨਿਸ਼ਿੰਗ ਤੇ ਪੱਲਿਆਂ ਤੇ ਬੜਾ ਪਿਆਰਾ ਬਰੀਕ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਦੇਖੋ, ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਦੇ ਨਾਲ ਇਹ ਚਾਰ ਸੂਟ ਮੈਂ ਤੁਹਾਨੂੰ ਬਰੋਕੇਟ ਦੀ ਸ਼ਰਟਸ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਟਿਸ਼ੂ ਦੇ ਵਿੱਚ ਸ਼ਰਟ ਹੋਊਗੀ ਤੇ ਬਰੋਕੇਟ ਦੀ ਬਾਟਮ, ਕੁਛ ਅਲੱਗ ਕਨਸੈਪਟ ਹੈ। ਟਿਸ਼ੂ ਦੀ ਸ਼ਰਟ ਹੈ, ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਜੀ। ਇਹ ਲਾਈਟ ਫਰੋਜ਼ੀ ਕਲਰ ਹੈ, ਬੜਾ ਸੋਹਣਾ ਸੈਲਫ ਦੇ ਵਿੱਚ ਟਿਸ਼ੂ ਹੈ ਜੀ। ਇਹ ਸੈਲਫ ਦੇ ਵਿੱਚ ਟਿਸ਼ੂ ਤੇ ਸਾਰੇ ਤੇ ਹੈਂਡ ਵਰਕ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਹੋਇਆ ਪੂਰੀ ਸ਼ਰਟ ਤੇ। ਘੇਰੇ ਤੇ ਹਲਕੀ ਜੀ ਵੇਲ ਬਣੀ ਹੋਈ ਹੈ। ਫਰੰਟ ਪੂਰਾ ਹੈਵੀ ਹੈ ਉੱਪਰ ਤੋਂ ਲੈ ਕੇ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਨਹੀਂ ਬਣੀ ਹੋਈ ਇਹਦੀ, ਜਿੰਨੀ ਮਰਜ਼ੀ ਲੈਂਥ ਰੈਡੀ ਕਰ ਸਕਦੇ ਹਾਂ ਆਪਾਂ। ਤੇ ਇਹ ਬਾਜੂ ਤੇ ਵਰਕ ਆ ਜਾਣਾ ਜੀ ਸਾਈਡ ਤੇ। ਇਸ ਦੇ ਨਾਲ ਹੈਗੀ ਹੈ ਬਰੋਕੇਟ ਦੀ ਬਾਟਮ, ਨਾਲ ਬਰੋਕੇਟ ਦੀ ਬਾਟਮ ਹੈ। ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਦੇਖ ਸਕਦੇ ਹੋ ਬਹੁਤ ਸੋਹਣਾ ਗੋਟਾ ਲੱਗਿਆ ਤੇ ਪੱਲਿਆਂ ਤੇ ਬਰੀਕ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਬਹੁਤ ਸੋਹਣੀ ਬਰੋਕੇਟ ਬਾਟਮ ਦੇ ਨਾਲ ਪੂਰਾ ਹੈਵੀ ਸੂਟ। ਚੁਤਾਲੀ ਸੌ ਪ੍ਰਾਈਸ ਹੈ ਜੀ, ਚੁਰੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਬੜਾ ਸੋਹਣਾ ਤਾਂਬੇ ਰੰਗਾ ਰੰਗ ਕਹਿ ਸਕਦੇ ਇਹਨੂੰ ਆਪਾਂ, ਰਸਟ ਕਲਰ, ਥੋੜਾ ਬ੍ਰਾਈਟ ਜਿਹਾ ਰਸਟ ਹੁੰਦਾ ਜਿਹੜਾ, ਤਾਂਬੇ ਰੰਗਾ ਰੰਗ ਹੈ। ਸਾਰਾ ਹੈਵੀ ਵਰਕ, ਫਰੰਟ ਪੂਰਾ ਹੈਵੀ ਹੈ ਜੀ ਸ਼ਰਟ ਤੇ, ਸਾਰਾ ਹੈਂਡ ਵਰਕ ਹੋਇਆ ਹੈ। ਘੇਰੇ ਤੇ ਵੀ ਵੇਲ ਬਣੀ ਹੋਈ ਹੈ। ਸੈਲਫ ਟਿਸ਼ੂ ਹੈ ਜੀ, ਬਿਲਕੁਲ ਪਿਓਰ ਟਿਸ਼ੂ ਦੇ ਵਿੱਚ, ਸੈਲਫ ਦੇ ਵਿੱਚ। ਇਹ ਸਲੀਵਸ ਤੇ ਵਰਕ ਆ ਜਾਣਾ। ਬਰੋਕੇਟ ਦੀ ਬਾਟਮ ਹੈ ਨਾਲ, ਬ੍ਰੋਕੇਟ ਦੀ ਬਾਟਮ ਤੇ ਔਰਗੈਂਜ਼ਾ ਦਾ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਸੋ ਇਹ ਲੁੱਕ ਆ ਜਾਣੀ ਹੈ ਸੂਟ ਚੁਤਾਲੀ ਸੌ ਪ੍ਰਾਈਸ ਦੇ ਨਾਲ, ਚੁਰੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਹੀ ਪਿਆਰਾ ਮਹਿੰਦੀ ਕਲਰ। ਮਹਿੰਦੀ ਕਲਰ ਦੇ ਵਿੱਚ ਪੂਰਾ ਹੈਵੀ ਵਰਕ, ਬ੍ਰੋਕੇਟ ਦੀ ਬਾਟਮ ਹੈ ਨਾਲ, ਬਾਜੂ ਤੇ ਵਰਕ ਆ ਜਾਣਾ। ਬੜੀ ਸੋਹਣੀ ਵੇਲ ਹੈ, ਵਿੱਚ ਹਲਕਾ ਹਲਕਾ ਦਾਣਾ, ਪੂਰੀ ਬਾਜੂ ਤੱਕ ਆ ਜਾਣਾ ਤੇ ਬ੍ਰੋਕੇਟ ਦੀ ਬਾਟਮ ਹੈ ਜੀ ਨਾਲ ਤੇ ਔਰਗੈਂਜ਼ਾ ਦੁਪੱਟਾ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਇਹ ਦੇਖੋ, ਇਹ ਲੁੱਕ ਆਣੀ ਹੈ। ਬਹੁਤ ਪਿਆਰੇ ਸੂਟ ਹੈ ਚੁਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਗਾਜਰੀ ਕਲਰ, ਬੜਾ ਸੋਹਣਾ ਜਿਹਾ ਗਾਜਰੀ ਕਲਰ ਹੈ, ਸੈਲਫ ਟਿਸ਼ੂ ਦੇ ਵਿੱਚ ਹੈ, ਬਿਲਕੁਲ ਪਿਓਰ ਦੇ ਵਿੱਚ, ਸਾਰਾ ਹੈਂਡ ਵਰਕ, ਘੇਰੇ ਤੇ ਵੀ ਵਰਕ ਹੈ ਤੇ ਬਾਜੂ ਤੇ ਵਰਕ ਆ ਗਿਆ ਸਾਈਡ ਤੇ, ਬ੍ਰੋਕੇਟ ਦੀ ਬਾਟਮ ਤੇ ਔਰਗੈਂਜ਼ਾ ਦਾ ਦੁਪੱਟਾ, ਪਿਆਰੀ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣਾ। ਚੁਤਾਲੀ ਸੌ ਪ੍ਰਾਈਸ ਹੈ ਜੀ। ਇਹ ਚਾਰ ਸੂਟ ਮੈਂ ਬ੍ਰੋਕੇਟ ਦੀ ਬਾਟਮ ਦੇ ਵਿੱਚ ਤੁਹਾਨੂੰ ਸੂਟ ਦਿਖਾਏ ਆ, ਪਿਓਰ ਟਿਸ਼ੂ ਹੈਂਡ ਵਰਕ ਦੇ ਵਿੱਚ ਸ਼ਰਟ ਦੇ ਨਾਲ, ਬ੍ਰੋਕੇਟ ਬਾਟਮ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਬੜੇ ਪਿਆਰਾ ਕੁਝ ਡਿਫਰੈਂਟ ਜਿਹਾ ਕਨਸੈਪਟ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਡਬਲ ਕਲਰ ਦੇ ਵਿੱਚ ਸੂਟ ਹੈ, ਗ੍ਰੀਨ ਤੇ ਕਰੀਮ ਦਾ ਕੰਟਰਾਸਟ, ਬਿਲਕੁਲ ਸੌਫਟ ਦੇ ਵਿੱਚ ਫੈਬਰਿਕ ਹੈ, ਬੜਾ ਸੋਹਣਾ। ਸਾਰੇ ਤੇ ਹੈਂਡ ਵਰਕ ਹੋਇਆ, ਆਰੀ ਵਰਕ ਤੇ ਹੈਂਡ ਵਰਕ ਦੇ ਵਿੱਚ ਸਾਰਾ ਵਰਕ। ਇਹ ਦੇਖੋ, ਉੱਪਰ ਤੋਂ ਲੈ ਕੇ ਪੂਰਾ ਹੈਵੀ ਵਰਕ ਹੈ ਤੇ ਡਬਲ ਕਲਰ ਦੇ ਵਿੱਚ ਸੂਟ ਹੈ। ਲਾਈਟ ਕਰੀਮ ਗ੍ਰੇ ਜਿਹਾ ਸੂਟ ਉੱਪਰੋਂ ਆਪਣੀ ਸ਼ਰਟ ਤੇ ਪੱਲਿਆਂ ਤੇ ਗ੍ਰੀਨ ਕਲਰ ਹੈ। ਪੂਰਾ ਹੈਵੀ ਵਰਕ ਹੈ, ਤੁਸੀਂ ਦੇਖ ਸਕਦੇ ਹੋ ਸਾਰਾ ਹੈਂਡ ਵਰਕ ਘੇਰੇ ਤੇ ਵੀ। ਉੱਪਰ ਤੋਂ ਲੈ ਕੇ ਕੋਈ ਲੈਂਥ ਦਾ ਇਸ਼ੂ ਨਹੀਂ ਹੋ ਸਕਦਾ ਕਿਉਂਕਿ ਆਪਾਂ ਐਡਜਸਟ ਕਰ ਸਕਦੇ ਹਾਂ ਜੀ ਇਹਨੂੰ। ਇਹ ਆ ਗਈ ਫਰੰਟ ਸ਼ਰਟ ਤੇ ਇਹ ਆ ਜਾਣਾ ਬਾਜੂ ਤੇ ਵਰਕ, ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਬਹੁਤ ਪਿਆਰੀ ਲੁੱਕ ਹੈ ਸੂਟ ਦੀ ਤੇ ਲਾਈਟ ਕਲਰ ਦੀ ਇਸ ਦੀ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਨਾਲ ਤੇ ਡਬਲ ਕਲਰ ਦੇ ਵਿੱਚ ਦੁਪੱਟਾ, ਡਬਲ ਕਲਰ ਦੇ ਵਿੱਚ ਦੁਪੱਟਾ, ਹਾਫ ਦੁਪੱਟਾ ਲਾਈਟ ਕਲਰ ਦੇ ਵਿੱਚ ਹੈ, ਹਾਫ ਦੁਪੱਟਾ ਗ੍ਰੀਨ ਕਲਰ ਦੇ ਵਿੱਚ ਹੈ ਤੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੈਵੀ ਵਰਕ ਤੇ ਫੋਰ ਸਾਈਡ ਸਾਰਾ ਕੱਟ ਵਰਕ ਹੈ, ਵਿੱਚ ਵੀ ਸਾਰੇ ਦੋਨੋਂ ਸਾਈਡ ਪੱਲਿਆਂ ਤੇ ਹੈਵੀ ਵਰਕ ਹੈ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ, ਅਲੱਗ ਜਿਹੀ ਚੀਜ਼ ਹੈ, ਬਿਲਕੁਲ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ ਹੈ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ 'ਚ ਇੱਕ ਕਲਰ ਮੈਂ ਤੁਹਾਨੂੰ ਹੋਰ ਦਿਖਾਨੀ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਪਰਪਲ ਸੂਟ। ਗੋਲਡਨ ਤੇ ਪਰਪਲ ਦਾ ਕੰਟਰਾਸਟ ਹੈ ਦੋਨਾਂ ਦਾ। ਉੱਪਰੋਂ ਲਾਈਟ ਗੋਲਡਨ ਕਲਰ, ਉੱਪਰੋਂ ਹਾਫ ਸ਼ਰਟ ਤੇ ਹਾਫ ਪਰਪਲ ਕਲਰ ਦੀ ਹੈ। ਸਾਰਾ ਹੈਂਡ ਵਰਕ ਕੀਤਾ ਹੋਇਆ ਉੱਪਰੋਂ, ਪੂਰਾ ਹੈਵੀ ਵਰਕ ਹੈ ਜੀ ਸ਼ਰਟ ਦੇ ਵਿੱਚ, ਪੂਰਾ ਹੈਵੀ ਵਰਕ। ਇਹ ਸਲੀਵਸ ਤੇ ਆ ਜਾਣਾ ਵਰਕ। ਉੱਪਰ ਲਾਈਟ ਕਲਰ ਦਾ ਹੀ ਜਿਵੇਂ ਹੈਗਾ, ਉਹ ਲਾਈਟ ਕਲਰ ਦੀਆਂ ਹੀ ਸਲੀਵਸ ਆਣਗੀਆਂ। ਤੇ ਨਾਲ ਹੈਗੀ ਇਸ ਸੂਟ ਦੇ ਨਾਲ ਪਰਪਲ ਕਲਰ ਦੀ ਬਾਟਮ, ਕੁਝ ਡਿਫਰੈਂਟ ਕਰਿਆ ਆਪਾਂ ਨੇ। ਤੇ ਦੁਪੱਟਾ ਦੋ ਰੰਗ ਦਾ ਹੀ ਹੈ, ਡਬਲ ਕਲਰ ਦਾ ਹੀ ਹੈ, ਹਾਫ ਲਾਈਟ ਕਲਰ ਦੇ ਵਿੱਚ, ਹਾਫ ਪਰਪਲ ਹੈ। ਤੇ ਪੱਲਿਆਂ ਤੇ ਉਵੇਂ ਹੀ ਹੈਵੀ ਵਰਕ ਹੈ, ਪੂਰਾ ਹੈਵੀ, ਕਾਰਨਰਸ ਵੀ ਹੈਵੀ ਡਿਜ਼ਾਈਨ ਕੀਤੇ ਹੋਏ ਹੈ ਤੇ ਪੂਰਾ ਹੈਵੀ ਵਰਕ ਪੱਲਿਆਂ ਤੇ। ਦੋਨੋਂ ਸਾਈਡ ਹੈ ਸੇਮ ਵਰਕ ਹੈ ਤੇ ਫੋਰ ਸਾਈਡ ਕੱਟ ਵਰਕ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਪਿਆਰਾ ਸੂਟ ਹੈ ਵੀ। ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਅਲੱਗ ਜਿਹੇ ਕਨਸੈਪਟ ਦੇ ਵਿੱਚ, ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.